ਦੋ ਹਜ਼ਾਰ ਤੋਂ ਐਮਐਲਏ ਬਣਿਆ, ਸਾਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆ ਮੁਕਤਸਰ ਹਲਕੇ ਲੋਕਾਂ ਨੂੰ ਐਮਐਲਏ ਬਣਾਇਆ, ਤੇ ਤੁਸੀਂ ਕੀ ਖੇਹ ਖਿਲਾਰੀ ਪਿਛਲੇ ਪਹਿਰੇ ਆ ਕੇ ਬਜ਼ੁਰਗ ਦੀ ਸਾਡੇ ਦੀ? ਕਮਾਲ ਹੋ ਗਈ। ਮੈਂ ਨਾ ਜਮਾਂ ਦਰਕਾਰੀ ਵੀ ਪਾਰਟੀ ਭਾਜਪਾ ਦੇ, ਤੁਸੀਂ ਜਾ ਕੇ ਉਹਦੇ ਚ ਸ਼ਾਮਲ ਹੋ ਗਏ। ਇੰਨਾ ਦਿੱਲੀ ਦੇ ਬਾਰਡਰਾਂ ਤੇ ਇੰਨਾ ਤਸ਼ੱਦਦ ਝੱਲਿਆ, ਤੁਸੀਂ ਦੇਖਿਆ, ਤੁਹਾਡੇ ਸਾਹਮਣੇ ਸੀ। ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ ਦੇ। ਆ ਚਾਰ ਲੇਬਰ ਕੋਡ ਲੈ ਕੇ ਆਏ, ਤੇਈ ਕਿਰਤ ਕਾਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ। ਕਿਹਨਾਂ ਵਾਸਤੇ? ਮਜ਼ਦੂਰਾਂ ਵਾਸਤੇ। ਕਿਸਾਨਾਂ ਨੂੰ ਤਾਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ, ਮਜ਼ਦੂਰਾਂ ਵਾਸਤੇ ਆ ਮੰਡੀਆਂ ਤੋੜੀਆਂ ਕਿੱਡੇ ਢੰਗ ਨਾਲ ਲਿਆ ਕੇ। ਇਹ ਕਿਹਦੀ ਬੋਲੀ ਬੋਲਦੇ ਆ? ਭਾਜਪਾ ਦੀ। ਤੇ ਭਾਈ ਤੋਂ, ਸਾਡੇ ਭਾਈ ਦੇ ਮੁੰਡੇ ਤੋਂ ਸਾਨੂੰ ਇਹ ਆਸ ਨਹੀਂ ਸੀ।
ਮੈਂ ਬੋਲਾਂ?
ਨਹੀਂ, ਸਾਨੂੰ ਗੱਲ ਰਹੀ ਨਹੀਂ ਹੁਣ। ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ।
ਸਾਨੂੰ ਸ਼ਰਮ
ਸਾਡਾ ਪਰਿਵਾਰ ਸੀ ਭਾਈ, ਸਾਡਾ ਪਰਿਵਾਰ ਸੀ, ਤੇ ਅੱਜ ਭਾਈ ਨੇ ਸਾ ਮੂਲ
ਨਹੀਂ ਨਹੀਂ ਤਾਂ ਨਹੀਂ ਸੀ, ਚੱਲ
ਸਾਨੂੰ ਪੂਰਾ ਗੁੱਸਾ। ਨਾ ਅਸੀਂ ਅੱਜ ਬੋਲਣ ਦਈਏ ਕਿਸੇ ਨੂੰ ਇੱਥੇ, ਨਾ ਅਸੀਂ ਕੱਲ੍ਹ ਬੋਲਣ ਦਈਏ। ਭਾਜਪਾ ਨੂੰ ਤਾਂ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ, ਪ੍ਰਸ਼ਾਸਨ ਸਾਡਾ ਸੁਣ ਲੇ। ਸਾਡਾ ਵਿਰੋਧ ਦਾ ਸਵਾਲ ਆ, ਅਸੀਂ ਵਿਰੋਧ ਕਰਨਾ ਹੀ ਕਰਨਾ, ਨਾ ਕਿਸੇ ਨੂੰ ਕਰਨ ਦਈਏ। ਕੱਲ੍ਹ ਨੂੰ ਮੁ- ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ। ਕੱਲ੍ਹ ਨੂੰ ਜਿਹੜੇ ਵੱਡੇ ਐਲਾਨ ਉਹ ਸਟੇਜ ਤੋਂ ਹੋਣ ਜਾ ਰਹੇ ਆ। ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਾਜਪਾ ਹਰਾਓ ਤੇ ਭਾਜਪਾ ਭਜਾਓ ਦਾ ਨਾਅਰਾ ਸੀ, ਉਹ ਅਸੀਂ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੇ ਨਾਅਰੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਝਬੇਲ ਵਾਲੇ ਵਿਰੋਧ ਕਰ ਰਹੇ ਹਾਂ। ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ, ਜਿਹੜੀ ਘੱਟ ਗਿਣਤੀਆਂ ਤੇ ਹਮਲੇ ਕਰ ਰਹੀ ਆ ਲਗਾਤਾਰ, ਲੋਕਾਂ ਦਾ ਭੜਾਂਗਾ ਕਰਾਊਗੀ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗ ਰਹੀ ਆ, ਉਹ ਕਿਸੇ ਦਾ ਭਲਾ ਕਿੱਥੋਂ ਚਾਹੂਗੀ? ਇੱਕ ਦੇਸ਼, ਇੱਕ ਮੰਡੀ, ਇੱਕ ਬੋਲੀ, ਇੱਕ ਪਹਿਰਾਵਾ, ਉਹ ਲੋਕਾਂ ਨੂੰ ਮਾਰ ਕੇ ਰਾਜੀ ਆ, ਉਹ ਲੋਕਾਂ ਦਾ ਭਲਾ ਨਹੀਂ ਚਾਹੁੰਦੀ, ਖਾਸ ਕਰਕੇ ਭਾਜਪਾ।
ਅੱਗੇ ਵੀ ਗਏ ਸੀ ਨਾ, ਬਹਿ ਕੇ ਮੁੜਿਆ ਹੀ ਚੱਲ ਅੱਗੇ ਕੋਈ ਗੁੱਸਾ ਨਹੀਂ।
ਜਿਹੜੀਆਂ ਸ਼ਰਤਾਂ ਕਰਕੇ ਮੁੱਕਰਿਆ ਐਮਐਸਪੀ ਵਾਲਾ ਜਿਹੜਾ ਮਾਮਲਾ, ਉਹ ਪੰਜਾਬ, ਹਰਿਆਣਾ ਤੇ ਰਾਜਸਥਾਨ ਚੱਲ ਰਿਹਾ, ਆਲ ਇੰਡੀਆ ਦਾ ਮਾਮਲਾ ਐਮਐਸਪੀ ਵਾਲਾ ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰ ਹੀ ਗਏ। ਜੇ ਦੇਸ਼ ਦੇ ਅੰਨਦਾਤਾ ਨੇ, ਜੇ ਦੇਸ਼ ਦੇ ਮਜ਼ਦੂਰ ਨੇ, ਜੇ ਦੇਸ਼ ਦੇ ਕਿਸਾਨ ਨੇ, ਉਹ ਵੀ ਆਪਦਾ ਪੇਟ ਭਰਦੇ ਨੇ ਤੇ ਅੰਨਦਾਤਾ ਲੋਕਾਂ ਦਾ ਪੇਟ ਭਰਦੇ ਨੇ, ਕੀ ਉਹ ਪੰਜਾਬ ਦੇ ਜਿਹੜੇ ਭੰਡਾਰਨ ਭਰਨ ਚ ਉਹਨਾਂ ਦਾ ਹਿੱਸਾ ਨਹੀਂ ਹੈ? ਹੈ। ਕਿਉਂ ਡੈਮ ਸੇਫਟੀ ਐਕਟ ਬੀਜੇਪੀ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ? ਕਿਉਂ ਕੀਤਾ ਭਾਜਪਾ ਨੇ? ਕਿਉਂਕਿ ਨਹਿਰਾਂ 'ਚ ਪਾਣੀ ਛੱਡਣਾ, ਸੂਆਂ ਕੱਸੀਆਂ 'ਚ ਪਾਣੀ ਛੱਡਣਾ, ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ। ਆਹ ਫਿਰੋਜ਼ਪੁਰ ਡੁਬੋਇਆ। ਜੇ ਸਾਡਾ ਕੋਈ ਉੱਥੇ ਭਾਜ- ਪੰਜਾਬ ਦਾ ਉੱਥੇ ਕੋਈ ਬੰਦਾ ਹੁੰਦਾ, ਜਾ ਕੇ ਕਹਿ ਸਕਦਾ ਸੀ ਵੀ ਸਾਡੇ ਭਾਈ ਫਿਰੋਜ਼ਪੁਰ ਡੁੱਬ ਗਿਆ, ਪਾਣੀ ਨਹੀਂ ਇੱਧਰ ਛੱਡਣਾ। ਕਿਉਂ? ਭਾਜਪਾ ਨੇ ਕੰਟਰੋਲ ਹੱਥ 'ਚ ਕਰ ਲਿਆ, ਉਹ ਮਰਜ਼ੀ ਡੁਬੋਣ, ਮਰਜ਼ੀ ਛੱਡਣ।
ਆ ਚੋਣ ਕਮਿਸ਼ਨਰ ਦੀ ਸਿ- ਸਿੱਧੀ ਚਿੱਠੀ ਕੱਢ ਕੇ ਪੰਜਾਬ ਦੇ ਜਿੰਨੇ ਆ ਪੁਲਿਸ ਦੇ ਡੰਡੇ ਦਾ ਰਾਜ, ਇਹ ਵੋਟਾਂ ਦਾ ਪ੍ਰਚਾਰ ਕਰਾਏ ਆ। ਕੀ ਕੀ ਲੋਕਾਂ ਤੋਂ ਤੁਹਾਨੂੰ ਡਰ ਲੱਗਦਾ? ਤੁਸੀਂ ਪੁਲਿਸ ਲੈ ਕੇ ਚੜ੍ਹਦੇ ਹੋ ਲੋਕਾਂ ਤੇ। ਆਹ ਡੈਮੋਕ੍ਰੇਸੀ ਆ? ਤੁਸੀਂ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ। ਜੇ ਲੋਕਾਂ ਨੇ ਅੱਜ ਤੁਹਾਡਾ ਰਾਹ ਰੋਕ ਲਿਆ, ਕਹਿੰਦੇ ਯਾਰ ਤੁਸੀਂ ਡੈਮੋਕ੍ਰੇਸੀ ਦੀ ਉਲੰਘਣਾ ਕਰ ਰਹੇ ਹੋ। ਆਹ ਡੈਮੋਕ੍ਰੇਸੀ ਆ? ਆਹ ਤੁਹਾਡੇ ਸਾਹਮਣੇ ਡੈਮੋਕ੍ਰੇਸੀ ਵੇਖ ਲਓ। ਆਹ ਮੁੰਡਾ ਸਾਡਾ ਹੀ ਹੈ, ਕਿਸੇ ਦਾ ਕੋਈ ਓਪਰਾ ਮੁੰਡਾ ਨਹੀਂ। ਇਹ ਭਾਈ ਸਾਹਿਬ ਦਾ ਸਾਡਾ ਬੇਟਾ। ਅਸੀਂ ਸਤਿਕਾਰ ਕਰਦੇ ਹਾਂ ਭਾਈ ਸਾਹਿਬ ਦਾ, ਸਾਡਾ ਸਿਰ ਝੁਕਦਾ।
ਪ੍ਰਧਾਨ ਸਾਹਿਬ, ਬੜੀ ਪੱਖ ਸੁਣ ਲਈ ਦੂਜਾ।
ਯਾਰ ਵੀਰ,
ਭਾਈ ਸਾਹਿਬ ਦਾ ਪੱਖ ਸੁਣ ਲਈ ਮਾੜਾ ਜਿਹਾ।
ਵਧੀਆ।
ਦੇਖੋ, ਸਤਿਕਾਰ ਕੀ ਹੁੰਦਾ? ਇੱਜ਼ਤ ਕੀ ਹੁੰਦੀ?
ਨਹੀਂ, ਮਾੜਾ ਤੁਸੀਂ ਦੱਸ ਦਿਓ ਜੀ, ਤੁਸੀਂ ਰਲੇ ਹੋ।
ਇਹਦੀ ਗੱਲ ਗਲਤ ਕਰ ਰਹੀ ਹੈ। ਨਹੀਂ ਯਾਰ, ਸਤਿਕਾਰ ਇੱਜ਼ਤ ਸਭ ਤੋਂ ਜ਼ਰੂਰੀ, ਸਤਿਕਾਰ ਇੱਜ਼ਤ।
ਨਹੀਂ, ਤੁਸੀਂ ਕੋਈ
ਅੱਜ ਅਸੀਂ ਬਾਈ
ਇੰਨੇ ਲੋਕ ਭਾਈ
ਸੋਚ ਸਮਝ ਕੇ ਰਲੇ ਹੋ
ਯਾਰ ਵਾਲਾ
ਸਾਹਿਬ ਦਾ ਸਤਿਕਾਰ ਕਰਦੇ, ਹਜੇ ਵੀ ਨੀਂਹ ਪੱਥਰ ਲੱਗੇ ਪਏ
ਨਾ, ਪੜ੍ਹੇ ਲਿਖੇ ਹੋ।
ਨਹੀਂ ਬਾਈ, ਬਾਈ
ਭਾਈ ਸਾਹਿਬ ਦੇ।
ਉਹ ਗੱਲ ਆ
ਕਾ ਗਲਤ ਗੱਲ ਕਰਦਾ ਜਿਹੜਾ ਗਲਤ ਗੱਲ ਕਰਦਾ।
ਨਹੀਂ ਨਹੀਂ, ਮੈਂ ਤੁਹਾਡਾ ਪੱਖ ਸੁਣਨਾ ਚਾਹੁੰਦਾ ਜੀ।
ਨਹੀਂ, ਗਲਤ।
ਵੇਖ ਆਪ- ਮੈਂ ਇੱਕ ਮਿੰਟ, ਦੇਖੋ, ਸਤਿਕਾਰ, ਇੱਜ਼ਤ, ਪਿਆਰ ਦੇਣਾ ਸਾਡੇ ਸਿੱਖਿਆ, ਉਹੀ ਦਿੱਤਾ ਹੈ।
ਨਹੀਂ, ਕੋਈ ਨਹੀਂ। ਭਾਈ ਸਾਹਿਬ, ਰਾਹੁਲ ਜੀ, ਆ ਭਾਈ ਸਾਹਿਬ ਨੂੰ ਪਾਣੀ ਪਿਆਓ ਲਿਆ ਕੇ ਉਧਰੋਂ ਯਾਰ।
ਠੀਕ ਹੈ ਨਾ? ਆ ਤੂੰ ਮੇਰੇ ਕੋਲ ਆ ਜੀ, ਘਰੇ ਆ ਜੀ, ਚਾਹ ਦਾ ਕੱਪ ਹੀ ਮੇਰਾ ਬਹਿ ਕੇ ਡਿਸਕਸ਼ਨ ਕਰੀ, ਤੈਨੂੰ ਜਵਾਬ ਮੈਂ ਦਿਉ।
ਆਹ ਵਾਲਾ ਨੂੰ ਪਾਣੀ ਫੜਾਓ। ਨਹੀਂ ਨਹੀਂ, ਚਾਹ ਤੁਹਾਨੂੰ ਇੱਥੇ ਹੀ ਪਿਆਵਾਂਗੇ, ਪਾਣੀ ਵੀ ਲਿਆ ਕੇ ਫੜਾਓ ਇਹਨੂੰ, ਚਾਹ ਵੀ ਲਿਆ ਕੇ।
ਰੌਲ ਸਾਰੀ ਉਮਰ ਪਤਾ, ਸਾਰੀ ਉਮਰ ਸਾਡੇ ਕਨੀ ਤੁਹਾਡੇ ਕਨੀ ਰਹੇ ਅਸੀਂ, ਤੁਸੀਂ ਇੱਧਰ ਹੋਏ ਕਿਉਂ?
ਸਾਨੂੰ ਆਸ ਨਹੀਂ ਸੀ ਤੁਸੀਂ ਆਜ਼ਾਦ ਉੱਠਦੇ, ਲੋਕ ਤੁਹਾਨੂੰ ਆਜ਼ਾਦ ਜਿਤਾ ਦਿੰਦੇ।
ਆ ਗੱਲ, ਇੱਕ ਮਿੰਟ, ਇੱਕ ਮਿੰਟ, ਗੱਲ ਕਰੀਏ ਹੁਣ ਆਪਾਂ ਜਨ ਬਈ ਕਰ ਲੈਂਦੇ ਹਾਂ।
ਐ ਐ ਲਕੀਰ ਖਿੱਚੀ ਐ।
ਬੰਦ ਕਰ। ਕੀ ਯਾਰ, ਅਹ ਪਰਿਵਾਰ 'ਚ ਬੈਠਣ ਵਾਲੀ ਗੱਲ ਹੈ। ਮੈਂ ਉੱਪਰ ਸਾਰੇ ਮੇਰੇ ਘਰੇ ਬੈਠਾ, ਮੇਰੀਆਂ ਮਾਵਾਂ, ਮੇਰੇ ਭਰਾ, ਮੇਰੇ ਬਜ਼ੁਰਗ ਬੈਠੇ।
ਨਹੀਂ ਕਰੇ।
ਚਲੋ, ਕਰ ਲਓ ਬੰਦ, ਕਰ ਲਓ ਬੰਦ।
ਬੰਦ ਕਰੋ ਯਾਰ, ਬੰਦ
ਕਰ ਲਓ ਹੀ ਕਰ ਲਓ।
ਕਰ ਲਓ ਵੀਰੇ ਬੰਦ ਯਾਰ, ਕਰ ਲਓ, ਕੋਈ ਗੱਲ ਕਰ ਲਓ।
ਬੰਦ ਬੰਦ ਕਰੋ ਯਾਰ।